ਤਸਵੀਰਾਂ ਸ੍ਰੀ ਚਮਕੌਰ ਸਾਹਿਬ ਤੋਂ ਸੰਧੂਆਂ ਪਿੰਡ ਦੇ ਨੇੜੇ ਕੰਦੋਲਾ ਟੱਪਰੀਆਂ ਦੇ ਕੋਲ ਦੇਖ ਸਕਦੇ ਹੋ, ਦਰਜਣਾ ਹੀ ਇੱਥੇ ਕਣਕ ਦੇ ਨਾੜ ਨੂੰ ਅੱਗ ਲੱਗ ਚੁੱਕੀ ਹੈ। ਫਾਇਰ ਬ੍ਰਿਗੇਡ ਪਹੁੰਚੀ ਹੋਈ ਹੈ। ਘਰ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਥੇ ਅੱਗ ਲੱਗੀ ਹੋਈ ਆ ਤੇ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਤੋਂ ਸੰਧੂਆਂ ਰੋਡ ਤੇ ਇਸ ਦੀਆਂ ਲਾਈਵ ਤਸਵੀਰਾਂ, ਜਿੱਥੇ ਕਣਕ ਦੇ ਨਾੜ ਨੂੰ ਇਸ ਪਾਸੇ ਜਿੱਧਰ ਦੀ ਸਾਈਡ ਮੈਂ ਖੜਾ, ਇਸ ਪਾਸੇ ਤਾਂ ਨਾੜ ਹੈ। ਹਾਂਜੀ ਬਾਈ ਜੀ, ਹਾਂਜੀ ਹਾਂਜੀ, ਇਹ ਨਾੜ ਨਾੜ ਨੂੰ ਲੱਗੀ ਹੈ ਕਣਕ ਨੂੰ। ਓਕੇ, ਮੈਂ ਉੱਥੇ ਹੀ ਖੜਾ। ਓਕੇ, ਲਾਈਵ ਤਸਵੀਰਾਂ ਇੱਥੇ ਦੇਖ ਸਕਦੇ ਹੋ ਤੁਸੀਂ, ਘਰ ਦੇ ਕੋਲ ਪਹੁੰਚੀ ਹੋਈ ਹੈ ਅੱਗ, ਫਾਇਰ ਬ੍ਰਿਗੇਡ ਵੀ ਪਹੁੰਚੀ ਹੋਈ ਹੈ ਤੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਟਰੈਕਟਰ ਟਰੈਕਟਰ ਲੈ ਕੇ ਵਾਹੁੰਦੇ ਹੋਏ ਉਸ ਨਾੜ ਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਤੋਂ ਦੇਖ ਸਕਦੇ ਹੋ, ਅੱਗ ਫਾਇਰ ਬ੍ਰਿਗੇਡ ਚਮਕੌਰ ਸਾਹਿਬ ਦੀ ਇੱਥੇ ਪਹੁੰਚੀ ਹੋਈ ਹੈ, ਅੱਗ ਲੱਗੀ ਹੋਈ ਹੈ। ਕੰਦੋਲਾ, ਟੱਪਰੀਆਂ, ਸੰਧੂਆਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ। ਓਏ ਨਾੜ ਨੂੰ ਲੱਗੀ ਹੈ
ਕਣਕ ਵੀ ਜਲ ਗਈ।
ਕਣਕ ਵੀ, ਕਿੰਨੀ ਕੁ ਜਲ ਗਈ ਕਣਕ?
ਬਈ ਇੰਨਾ ਨਹੀਂ ਪਤਾ ਹੈਗਾ ਵੀ ਕਿੰਨੀ ਜਲੀ ਆ ਬਾਈ, ਪਰ ਜਲੀ ਜ਼ਰੂਰ ਆ ਵੀਰ।
ਕਣਕ ਉਹ ਜਲ ਗਏ, ਪੰਜ ਛੇ ਕਿੱਲੇ ਆ ਉਹ ਤਾਂ।
ਪੰਜ ਛੇ ਏਕੜ ਕਣਕ ਨੂੰ ਵੀ ਲੱਗੀ ਹੈ,
ਹਾਂਜੀ ਹਾਂ,
ਜ਼ਿਆਦਾ ਹੋ ਗਈ। ਇਹ ਨਾ ਇੱਧਰ ਨਾੜ ਸੀਗਾ ਹੈ, ਕਿਵੇਂ ਲੱਗੀ ਆ ਪਤਾ ਕੁਛ?
ਇਹ ਨਾੜੇ ਸੀਗਾ ਜੀ। ਹਾਂ, ਕਾਰਨਾਂ ਦਾ ਨਹੀਂ ਹਾਲੇ ਤੱਕ ਪਤਾ ਲੱਗਿਆ ਜੀ।
ਉਹ ਵਕੀਲ ਦੀ ਜਲ ਗਈ ਢਾਈ ਤਿੰਨ ਕਿੱਲੇ ਜੀ।
ਅੱਛਾ,
ਅੱਛਾ,
ਆ ਵਕੀਲ ਸਾਹਿਬ ਨੀ ਚਮਕੌਰ ਵਾਲੇ ਜਿਹੜੇ ਮਾਣੇ ਮਾਜਰੇ ਰਹਿੰਦੇ ਆ, ਉਹਨਾਂ ਦੀ ਜਲ ਗਈ ਜੀ ਇੱਥੇ ਆਹ ਢਾਈ ਤਿੰਨ ਕਿੱਲੇ ਜਲ ਗਏ ਜੀ।
ਹਾਂ,
ਆ ਉਹ ਉੱਪਰਲੇ ਸ਼ਾਇਦ ਜ਼ਿਆਦਾ ਹੀ ਹੋਵੇ ਰਕਬਾ,
ਟੋਟਲ ਕਿੰਨੇ ਕੁ ਜਲ ਗਏ ਹੋਣਗੇ ਮੋਣੀ?
ਓਕੇ।
ਯਾਨੀ ਕਿ ਉਹ ਥੱਲੇ ਤੱਕ ਉਹਨਾਂ ਦੇ ਲੱਗਦਾ ਵੀ ਤਿੰਨ ਕਿੱਲੇ ਜਲ ਗਏ ਹੋਣਗੇ।
ਇਹ ਕਿੰਨੀ ਕੁ ਦੇਰ ਹੋ ਗਈ ਅੱਗ ਲੱਗੀ ਨੂੰ?
ਹੋ ਗਿਆ ਜੀ ਘੰਟਾ ਤੇ ਜ਼ਿਆਦਾ ਹੀ ਹੋ ਗਿਆ ਜੀ।
ਘੰਟਾ। ਓਕੇ,
ਆਹ ਫਾਇਰ ਬ੍ਰਿਗੇਡ ਨੇ ਆ ਕੇ ਕਾਬੂ ਪਾਇਆ, ਨਹੀਂ ਹਵਾ 'ਚ ਕੋਈ ਉਹ ਨਹੀਂ ਤਾ ਜੀ।
ਹਾਂ, ਨਹੀਂ ਤਾਂ ਬੰਦੇ ਕਿੱਥੇ ਅੱਗ ਪਾ ਕੇ ਕਾਬੂ ਪਾ ਨਹੀਂ ਸਕਦੇ।
ਨਾਲ ਦੀ ਨਾਲ ਵੱਧ ਰਹੀ ਸੀ।
ਹਾਂ ਜੀ, ਹਾਂ ਹਾਂ।
ਤੇ ਆ ਟਰੈਕਟਰ ਵੀ ਲੱਗੇ ਹੋਏ ਆ ਜਿਨ੍ਹਾਂ ਨੇ ਬਾਕ।
ਕੋਸ਼ਿਸ਼ ਜਿੰਨੀ ਜੀਤੇ ਹੋਈ ਆ ਉਨੀ ਕੋਸ਼ਿਸ਼ ਕਰੀ ਆ ਬਾਈ ਜੀ।
ਸਾਰਾ ਇਲਾਕਾ ਆ ਗਿਆ ਜੀ, ਸੰਧੂਆ, ਸੈਦਪੁਰ, ਟੱਪਰੀਆਂ, ਗੰਡੋਲਾ, ਕਤਲੌਰ ਸਾਰਾ ਉਰੇ ਆ ਕੇ
ਕੋਸ਼ਿਸ਼
ਜਿੰਨੀ
ਇਲਾਕੇ ਹੀ ਆ ਗਿਆ।
ਬੁਝਾਈ ਆ। ਹਾਂਜੀ
ਜਿੰਨੀ ਕੋਸ਼ਿਸ਼ ਵੀਰ ਕਿਸੇ ਤੋਂ ਹੋਈ ਆ, ਹਰੇਕ ਨੇ ਤਿਲ ਫੁੱਲ ਆਪਣਾ ਪਾਇਆ ਹੈ ਵੀ ਅੱਗ ਨੂੰ ਆਪਾਂ ਬੁਝਾ ਦਈਏ ਬਾਈ। ਅੱਗ ਅੱਗੇ ਜ਼ੋਰ ਕਿਸੇ ਦਾ ਨਹੀਂ, ਫਾਇਰ ਬ੍ਰਿਗੇਡ ਇਹਦੇ ਤੇ ਪੂਰੇ ਕਾਬੂ ਪਾ
ਬਿਲਕੁਲ ਬਿਲਕੁਲ। ਇਹ ਕਿਸੇ ਦੇ ਲਾਈ ਆ, ਇਹ ਲੱਗੀ ਹੈ, ਕਿਵੇਂ ਲੱਗੀ ਆ, ਪਤਾ ਕੁਛ?
ਨਹੀਂ ਜੀ, ਹਲੇ ਕੁਝ ਨਹੀਂ ਪਤਾ ਲੱਗਿਆ ਜੀ, ਹੌਲੀ ਹੌਲੀ ਪਤਾ ਲੱਗੂਗਾ ਵੀ ਕਿਆ ਗੱਲ ਆ, ਕਿੱਥੇ ਤੇ ਇਹ ਹੋਇਆ ਜਾਂਦਾ।
ਹਾਂ,
ਤਾਰ ਤਾਂ ਕੋਈ ਇੱਧਰ ਇਲਾਕੇ 'ਚ ਦੀਂਦੀ ਹੈ ਨਹੀਂ।
ਬਿਜਲੀ ਤਾਂ ਹੈ ਨਹੀਂ ਜੀ ਹਲੇ, ਬਿਜਲੀ ਤਾਂ ਹੈ ਨਹੀਂ, ਜਾਂ ਕਿਸੇ ਨੇ ਕੋਈ ਚੰਗਿਆੜੀ ਚੰਗੂੜੀ ਕਿਤੇ ਤੇ ਸੁਲਗਦੀ ਸੁਲਗਦੀ, ਜਾਂ ਕਿਸੇ ਨੇ ਫੂਸ ਨੂੰ ਅੱਗ ਲਾਈ ਹੋ ਸਕਦੀ ਹੈ ਜੀ।
ਬਿਜਲੀ ਦਾ ਹੈ ਨਹੀਂ। ਕਾਰਨ ਇਹ ਆ ਵੀ ਬਿਜਲੀ ਦਾ ਜਦ ਹਵਾ ਚੱਲੀ ਤੀ ਉਸ ਸਮੇਂ ਲਾਈਟ ਕੱਟਤੀ ਦੀ ਬਿਜਲੀ ਦਫ਼ਤਰ ਨੇ।
ਹਾਂਜੀ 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 ਬਿਜਲੀ ਮੋਟਰਾਂ ਦੀ ਤਾਂ ਚਾਰ ਦਿਨ ਹੋ ਗਏ ਆਈ ਹੋ ਨਹੀਂ ਜੀ।
ਚਾਰ ਦਿਨ ਹੋ ਗਿਆ ਇਹ।
ਹਾਂਜੀ,
ਪਿੰਡ ਵਾਲੀ ਚੱਲਦੀ ਆ।
ਉਹ ਚੌਵੀ ਘੰਟੇ ਤਾਂ ਦੂਰ ਆ, ਉਰੇ ਕਿਤੇ ਹੈ ਨਹੀਂ ਲਾਈਨ ਜਾਂਦੀ ਕੋਈ ਹੈ।
ਚਲੋ
ਚੌਵੀ ਘੰਟੇ ਵਾਲੀ ਤਾਂ ਲਾਈਨ ਹੈ ਨਹੀਂ ਜੀ ਉਰੇ।
ਦੇਖ ਸਕਦੇ ਹੋ ਤਸਵੀਰਾਂ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਤੇ ਨਾਲ ਹੀ ਟਰੈਕਟਰ, ਜਿਹਦੇ ਕੋਲ ਵੀ ਕੋਈ ਵੀ ਸਾਧਨ ਹੋਇਆ ਉਸ ਨੂੰ ਲੈ ਕੇ ਪਹੁੰਚ ਚੁੱਕੇ ਨੇ। ਇੱਥੇ ਕਣਕ ਦੇ ਇਸ ਥਾਂ ਤਾਂ ਨਾੜ ਨੂੰ ਲੱਗੀ ਆ, ਪਰੰਤੂ ਕਣਕ ਵੀ ਚਾਰ ਤੋਂ ਪੰਜ ਏਕੜ ਦੱਸ ਰਹੇ ਨੇ, ਜਿਨ੍ਹਾਂ ਦੀ ਚਾਰ ਤੋਂ ਪੰਜ ਏਕੜ ਕਣਕ ਸੜ ਕੇ ਸੁਆਹ ਚੁੱਕੀ। ਨੌਜਵਾਨ ਦੇਖ ਸਕਦੇ ਹੋ ਟਰੈਕਟਰ ਲਾ ਕੇ ਵੀ ਅੱਗ ਕਿਸੇ ਘਰ ਵਾਲੇ ਪਾਸੇ ਨੂੰ ਨਾ ਜਾਵੇ, ਉਹਨੂੰ ਵਾਹਿਆ ਜਾ ਰਿਹਾ। ਫਾਇਰ ਬ੍ਰਿਗੇਡ ਵੱਲੋਂ ਵੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਸ੍ਰੀ ਚਮਕੌਰ ਸਾਹਿਬ, Daily news ਸ੍ਰੀ ਚਮਕੌਰ ਸਾਹਿਬ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ। ਹਵਾ
ਉਹ ਨਹੀਂ ਬੁੱਧਾ, ਉਹਦਾ ਪਟਾਕੇ ਪਈ ਜਾਂਦੇ। ਜੇ ਤੂੜੀ ਨਾ ਬਣੀ ਹੁੰਦੀ ਫੇਰ ਨਹੀਂ।
ਇਹ ਤਾਂ ਤੂੜੀ ਬਣੀ ਵੀ ਦੀ ਤੂੜੀ,
ਨਹੀਂ ਨਹੀਂ, ਇਹਦੀ ਨਹੀਂ।
ਨਾਲੇ। ਉਹ ਕਣਕ ਜਲ ਗਈ ਦੋ ਤਿੰਨ ਵੱਢ ਹੋਈ ਨਾੜ ਖੜਾ
ਇਹਦਾ ਜੇ ਵੱਢ ਹੋਈ ਵੀ ਦੀ ਬਸ।
ਉਹ ਜਲ ਗਏ ਬਾਈ।
ਤਾ।
ਦੇਖ ਸਕਦੇ ਹੋ ਤਸਵੀਰਾਂ ਕਿਵੇਂ ਲੋਕਾਂ 'ਚ ਇਸੇ ਤਰ੍ਹਾਂ ਮਿਲਵਰਤਨ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇੱਥੇ ਪਹੁੰਚੇ ਹੋਏ ਨੇ ਫਾਇਰ ਬ੍ਰਿਗੇਡ ਦੀ ਟੀਮ ਵੀ। ਇਸ ਘਰ, ਕਈ ਘਰ ਨੇ ਇੱਥੇ, ਪਸ਼ੂ ਰਹਿੰਦੇ ਨੇ, ਬਾੜੇ ਨੇ, ਤਾਂ ਵੀ ਉਹਨਾਂ ਦਾ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ ਵਾਹਿਆ ਜਾ ਰਿਹਾ। ਅੱਗ ਵੱਡੀ ਗਿਣਤੀ ਦੇ ਵਿੱਚ ਲੱਗਣ ਦੇ ਨਾਲ ਇੱਥੇ ਲੋਕਾਂ ਦਾ ਦੇਖ ਸਕਦੇ ਹੋ ਸਹਿਯੋਗ ਕਿਸ ਤਰ੍ਹਾਂ ਇਕੱਠਾ ਹੋਇਆ ਹੈ। ਉਹ ਕਿਹਦੀ ਅੱਗ ਲੱਗੀ ਹੈ ਕਣਕ ਨੂੰ, ਉਹਨੂੰ ਬੁਲਾਈ ਜਿਹੜਾ ਬੰਦਾ ਕਿਹਦੀ ਹੈ ਇੱਥੇ ਪਤਾ ਕਰੀਦਾ।
ਕਣਕ ਨੂੰ ਕਿਹੜੀ ਨੂੰ ਅੱਗ ਲੱਗੇ? ਗੁਰਚੈਨ ਜੀ ਨੂੰ।
ਜਿਹਨੇ ਜ਼ਮੀਨ ਲੱਤੀ ਆ।
ਤਸਵੀਰ, ਲਾਈਵ ਤਸਵੀਰਾਂ ਦੇਖ ਸਕਦੇ ਹੋ, ਪੁੱਤਾਂ ਵਾਂਗੂ ਪਾਲੀ ਹੋਈ ਫਸਲ।
ਕੰਡੋਲਾਂ ਵਾਲੇ ਨੂੰ ਲੱਗੀ ਜੀ ਕਣਕ ਨੇ ਅੱਗ ਜੀ।
ਕਿਹੜੇ ਬੰਦੇ ਨੂੰ ਲੱਗੀ ਉਹਨੂੰ ਬੁਲਾਈ ਤਾਂ ਮਾੜਾ ਜਿਹਾ ਬੁਲਾਈ
ਉਹ ਖੜਾ ਜਿਹਦੇ ਲੱਗੀ ਆ
ਕੌਣ ਆ ਜੀ?
ਜੀ। ਨਹੀਂ ਨਹੀਂ, ਜਿਹਦੇ ਕਣਕ ਜਲੀ ਆ ਕਣਕ, ਇਹ ਤਾਂ ਚਲੋ ਨਾੜ ਦੀ।
ਜੀ ਕਣਕ ਨੂੰ ਲੱਗੀ ਆ।
ਕਣਕ ਤਾਂ ਇਹਨਾਂ ਦੀ ਸੀ ਆਪਣੀ,
ਕਣਕ ਤਾਂ ਉੱਪਰ ਆਈ, ਉਹ ਬੰਦਾ ਰਾਜਾ ਵਕੀਲ
ਰਾਜਾ ਵਕੀਲ। ਅੱਛਾ,
ਅੱਗ ਤਾਂ ਉਹਨੇ ਲਾਈ ਆ,
ਵੀਰੇ ਆਪਣੀ ਵੀ ਕਣਕ ਦੀ,
ਕਿਹਨੇ ਲਾਈ ਹੈ ਜੀ?
ਉਹਨੇ ਲਾਈ ਆ ਉਹ ਖੇਤ ਵਾਲੇ ਨੇ।
ਵੀਰੇ ਆਪਣੀ ਕਣਕ ਵੀ।
ਖੇਤ ਵਾਲੇ ਨੇ। ਕਾਹਦੇ ਵਾਸਤੇ ਲਾਈ ਹੈ ਜੀ?
ਕਾਹਨੂੰ ਲਾਈ ਆ, ਕਾਹਨੂੰ ਲਾਈ ਆ, ਅੱਗ ਨੂੰ ਦੱਸ।
ਉਹਨੇ ਉਹ ਸਰੋਂ ਦੇ ਉਹਨੂੰ ਲਾਈ ਤੀ ਜੀ।
ਸਰੋਂ ਦੇ ਵਾਲੇ
ਸਰੋਂ ਨੂੰ ਲਾਈ ਦੀ।
ਹਾਂ, ਸਰੋਂ ਦਾ ਜਿਹੜਾ ਫੂਸ ਜਿਹਾ ਹੁੰਦਾ ਉਹਨੂੰ ਲਾ ਕੇ ਬਹਿ ਗਿਆ ਉਹ।
ਅੱਛਾ,
ਫੇਰ ਬੁਝਵਾਉਣ ਵੀ ਨਹੀਂ ਆ, ਮੋਟਰ ਪਰ ਬੈਠਾ ਆਪਣਾ।
ਮੁਖਤਿਆਰ ਮੁਖਤਿਆਰ ਸਿੰਘ ਆ ਰਤੋਂ ਦਾ।
ਮੁਖਤਿਆਰ ਸਿੰਘ ਰਤੋਂ ਆ, ਜਿਨ੍ਹਾਂ ਵੱਲੋਂ ਸਰੋਂ ਨੂੰ ਲਾਈ ਹੈ ਤੇ ਉਹਦੇ ਨਾਲ ਇੱਥੇ ਫੈਲੀ ਹੈ। ਫਿਰ ਤਾਂ ਨੁਕਸਾਨ ਬਹੁਤ ਹੋ ਗਿਆ ਬੰਦਿਆਂ ਦਾ।
ਹੋ ਗਿਆ ਜੀ, ਬਹੁਤ ਕਣਕ ਬਹੁਤ
ਕਣਕ ਜਲ ਗਈ।
ਸਾਡੀ ਤਾਂ ਤੂੜੀ ਵੀ ਨਹੀਂ ਹੈਗੀ ਘਰਾਂ।
ਫੂਕ ਗਈ।
ਘਰਾਂ ਤੂੜੀ ਵੀ ਨਹੀਂ ਹੈ। ਨਹੀਂ, ਤੁਸੀਂ ਹੁਣ ਉਹਦੇ ਕੋਲ ਗਏ ਤੇ ਵੀ ਤੂੰ ਅੱਗ ਲਾਈ ਹੈ?
ਐ ਹਾਲ ਤਾਂ ਭੱਜ ਗਿਆ ਜੀ ਉਹ ਤਾਂ।
ਅਜੇ ਤਾਂ ਅੱਗ ਬੁਝਾਉਣੇ, ਉਹ ਤਾਂ ਭੱਜ ਗਿਆ।
ਭੱਜ ਗਿਆ ਜੀ। ਕਿਉਂ, ਬਿਜਲੀ ਦਾ ਕੱਟੀ ਆ, ਜਦੋਂ ਹਨੇਰੀ ਚੱਲੀ ਆ ਬਿਜਲੀ ਦਾ ਜਦੇ ਕੱਟਤੀ ਸੀ।
ਬਿਜਲੀ ਦਾ ਕੋਈ ਮਤਲਬ ਨਹੀਂ ਇਹਦੇ ਨਾਲ, ਉਹਨੇ ਲਾਈ ਆ
ਬਿਜਲੀ ਤਾਂ ਹੈ ਨਹੀਂ ਜੀ,
ਬਿਜਲੀ ਤਾਂ ਕੱਲ ਦੀ
ਪਰੇ ਉਹਨੂੰ।
ਬਿਜਲੀ ਤਾਂ ਨਹੀਂ ਹੈਗੀ, ਬਿਜਲੀ
ਉਹਨੂੰ ਲਾਈ ਆ
ਹਾਂ, ਦੇਖਿਆ ਆਪ ਬੰਦਿਆਂ ਨੇ।
ਤਾਂ ਕੱਲ ਦੀ ਬੰਦੇ ਆ।
ਬੰਦਿਆਂ ਨੇ ਦੇਖਿਆ ਜੀ,
ਹਾਂ ਜੀ, ਬਿਜਲੀ ਤਾਂ ਕੱਲ ਦੀ ਬੰਦ ਆ ਜੀ, ਖਰਾਬ ਹੋਈ ਲਾਈਨ।
ਬਿਜਲੀ ਤਾਂ ਕੱਲ ਦੀ ਬੰਦ ਆ,
ਕੱਲ ਦੇ ਬੰਦ ਹੈ ਜੀ ਬਿਜਲੀ।
ਜਿੱਦਾਂ ਦੀ ਹਨੇਰੀ ਆਈ ਆ ਉਦੋਂ ਦੀ ਲਾਈਨ ਖਰਾਬ ਹੋਈ ਹੋਈ ਆ।
ਉਂਝੋ ਨਹੀਂ।
ਲਾਈਨ ਖਰਾਬ ਹੋਈ ਹੋਈ ਆ। ਅੱਛਾ, ਇਹ ਉਹਦੇ ਸਰੋਂ ਦੇ ਉਹਨੂੰ ਜਾੜੇ ਨੂੰ ਲਾਈ ਹੋਈ ਸੀ, ਉਹਦੇ ਨਾਲ ਇਹ ਹਵਾ ਨਾਲ ਵੱਧ ਗਈ।
ਜਾੜਿਆਂ ਨੂੰ ਉਹਦੇ ਨਾਲ ਹੀ ਫਾਇਦਾ।
ਤੇ ਜਿਹਦੀ ਕਣਕ ਜਲੀ ਉਹਨੂੰ ਬੁਲਾਇਓ ਮਾੜਾ ਜਿਹਾ। ਦੇਖ ਸਕਦੇ ਹੋ ਤਸਵੀਰਾਂ, ਇੱਥੇ ਦੱਸਣ ਅਨੁਸਾਰ ਹੈ ਵੀ ਇੱਥੇ ਕਣਕ ਉਹਨਾਂ ਵੱਲੋਂ ਸਰੋਂ ਦੇ ਨਾਲ ਉਹਨੂੰ ਜੋ ਰਹਿੰਦ ਖੁਰਦ ਤੀ ਉਸ ਨੂੰ ਅੱਗ ਲਗਾਈ ਗਈ ਸੀ, ਉਸ ਤੋਂ ਬਾਅਦ ਇਹ ਹਵਾ ਦੇ ਨਾਲ ਵਧੀਆ। ਦੇਖ ਸਕਦੇ ਹੋ ਜੀ ਵੀ ਸੁਲਗ ਰਹੀ ਹੈ, ਫਾਇਰ ਬ੍ਰਿਗੇਡ ਉਹਦੇ ਕਾਬੂ ਪਾ ਰਿਹਾ ਅੱਗ ਤੇ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਤੋਂ ਸੰਧੂਆਂ ਮਾਰਗ ਨੇੜੇ ਟੱਪਰੀਆਂ ਸਲੇ ਸੈਦਪੁਰ ਵੀ ਪੈਂਦਾ ਹੈ, ਸਾਹਮਣੇ ਸੰਧੂਆਂ ਪੈਂਦਾ ਹੈ, ਬਿਲਕੁਲ ਵਿਚਾਲੇ ਸਾਈਡ ਜਿੱਥੇ ਨੈਸ਼ਨਲ ਹਾਈਵੇ ਗੁਜ਼ਰ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਜਿਹੜਾ ਨਵਾਂ ਬਣ ਰਿਹਾ ਉਹ ਗੁਜ਼ਰ ਰਿਹਾ। ਇੱਥੇ ਟਰੈਕਟਰ ਜੋ ਸਹਿਯੋਗ ਕਰਨ ਲਈ ਲੋਕ ਇਕੱਠੇ ਹੋਏ ਆ, ਇੱਕ ਘੰਟੇ ਤੋਂ ਵੱਧ ਸਮਾਂ ਹੋ ਚੁੱਕਿਆ।
ਸੱਤ ਪਿੰਡਾਂ ਦੇ ਲੋਕ ਆਏ ਹੋਏ ਆ ਉਰੇ।
ਸੱਤ ਪਿੰਡਾਂ ਦੇ ਲੋਕ ਆਏ ਹੋਏ ਆ।
ਹਾਂ, ਟੱਪਰੀ, ਕੰਡੋਲ, ਕਟਲੋਰ, ਸੰਧਵਾਂ, ਰੱਟੋਂ, ਸੈਦਪੁਰ, ਭੂਰੇ।
ਪੂਰੇ ਠੀਕ ਹੈ ਕਿ ਅੱਛਾ ਬੰਦੇ ਨੇ ਲਾਈ ਹੈ ਹੈਂ?
ਬਾਈ ਉਹ ਬਾਲੀ ਬਾਈ ਧੰਨਵਾਦ ਤੇਰਾ ਪਹੁੰਚਣ ਤੇ। ਬਾਈ ਉਹ ਬੰਦੇ ਨੇ ਸਰੋਂ ਅੱਗ ਲਾਈ ਆ, ਠੀਕ ਆ।
ਅੱਛਾ,
ਇਹ ਤਾਂ ਚਲੋ ਰੋਡ ਚੱਲਦਾ, ਸਾਰੇ ਆਪਣੇ ਲੋਕੇ ਇਲਾਕੇ ਦੇ ਇਕੱਠੇ ਹੋ ਗਏ, ਟਰੈਕਟਰ ਨਾਲ ਅੱਗ ਨੂੰ ਬਾਈ ਬੰਦ ਕਰ ਪਾਏ ਹਨਾ।
ਇਕੱਠੇ ਹੋ ਗਏ। ਹਾਂ,
ਨਹੀਂ ਸੰਧੂਆਂ ਕਿਹਾ ਸ਼ਾਇਦ ਰਤੋਂ ਤੱਕ ਅੱਗ ਲਾ ਜਾਣੀ ਸੀ
ਕਈ ਪਿੰਡਾਂ ਨੂੰ ਅੱਗ ਫੈਲ ਜਾਣੀ ਸੀ।
ਠੀਕ ਆ। ਉਹ ਬੰਦਾ ਆਪ ਉਹਨੇ ਚਾਰ ਗੇੜੇ ਦੇ ਕੇ ਬਾਅਦ ਚੋਂ ਭੱਜ ਗਿਆ ਕਹਿੰਦੇ, ਠੀਕ ਆ।
ਅੱਛਾ,
ਦੱਸਿਆ ਵੀ ਨਹੀਂ ਹੈਗਾ ਵੀ ਦੇਖੋ ਕਿੰਨੇ ਬੰਦੇ ਖੜੇ ਤੇ ਕਿੰਨਾ ਨੁਕਸਾਨ ਹੋ ਗਿਆ ਜਿਹਦੀ ਬਾਈ ਖੜੀ ਆ ਕਣਕ।
ਕਣਕ ਜਲ ਗਈ। ਬਿਲਕੁਲ ਬਿਲਕੁਲ, ਜਿਹਦਾ ਨਾੜ ਵੀ ਜੜਿਆ, ਤੂੜੀ ਵੀ ਜਲ ਗਈ, ਅਗਲੇ ਦੀ ਤੂੜੀ ਵੀ ਨਹੀਂ ਬਣਨੀ।
ਬਚਾਅ ਹੋ ਗਿਆ ਬਾਈ, ਤੇ ਸਾਰੇ ਮੁੰਡੇ ਟਰੈਕਟਰ ਵਾਲੇ ਕਨੋਲਿਆਂ ਦੇ
ਬਹੁਤ ਬੜੀ ਗੱਲ ਹੈ ਇਹ, ਇਕੱਠੇ ਹੋ ਗਏ। ਬਿਲਕੁਲ ਗਲਤ ਗੱਲ ਹੈ।
ਪਰ ਉਹ ਬੰਦੇ ਦੀ ਬਹੁਤ ਗਲਤ ਗੱਲ ਆ ਇਹ ਜਿਹਨੇ ਲਾਈ ਆ।
ਨਹੀਂ, ਇਹੋ ਜਿਹੇ ਟਾਈਮ ਤਾਂ ਉਂਝੋ ਨਹੀਂ ਅੱਗ ਲਾਉਣੀ ਚਾਹੀਦੀ।
ਇੱਕ ਚੰਗੇ ਜ਼ਿਮੀਂਦਾਰ ਦੀ ਨਿਸ਼ਾਨੀ ਨਹੀਂ ਹੈਗੀ ਬਾਈ, ਹੋਰ ਦਾ ਨੁਕਸਾਨ ਕਰਕੇ ਜਦੋਂ ਖੜ ਭੱਜ ਗਿਆ ਕਹਿੰਦੇ ਉਲਟਾ।
ਉਲਟਾ ਭੱਜ ਗਿਆ।
ਨੁਕਸਾਨ ਹੋਇਆ ਉਹ ਤਾਂ ਹੁਣ ਹਰਜਾਨਾ ਉਹੀ ਭਰੂਗਾ।
ਠੀਕ ਆ, ਜੋ ਵੀ ਨੁਕਸਾਨ ਹੋਇਆ ਜਿਹਦੀ ਚਾਰ ਪੰਜ ਕਿੱਲੇ
ਅੱਛਾ
ਕਣਕ ਦਾ ਨੁਕਸਾਨ ਹੋਇਆ, ਤੂੜੀ ਦਾ ਨੁਕਸਾਨ ਹੋਇਆ,
ਆ, ਚਾਰ ਪੰਜ ਕਿੱਲੇ ਜਲੇ ਆ ਉਹਦੇ।
ਅੱਛਾ, ਨਹੀਂ ਫਿਰ ਤੁਸੀਂ ਇਹਦੀ ਪੁਲਿਸ ਰਿਪੋਰਟ ਕਰੋਗੇ?
ਕਰੂੰਗੇ ਕਰੂੰਗੇ ਬਾਈ, ਤੁਹਾਡੇ ਥਰੂ ਕਰੂੰਗਾ ਸਾਰਾ ਕੁਝ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਉਹ ਹਰਜਾਨਾ ਹੁਣ ਆਪੇ ਭਰੂਗਾ ਉਹ।
ਇਹ ਸਾਨੂੰ ਦੇਖ ਸਕਦੇ ਹੋ, ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਵੱਲੋਂ ਖੁਦ ਅੱਗ ਲਗਾਈ ਗਈ ਹੈ ਤੇ ਸਹਿਯੋਗ ਵੀ ਨਹੀਂ ਕੀਤਾ ਤੇ ਉੱਥੇ ਬੈਠਾ ਹੈ, ਤਮਾਸ਼ਾ ਦੇਖ ਰਿਹਾ ਇੱਥੇ। ਪਰੰਤੂ ਲੋਕਾਂ ਨੇ ਦੇਖ ਸਕਦੇ ਹੋ ਤੁਸੀਂ ਕਿੱਡਾ ਸਹਿਯੋਗ ਹੈ ਇਲਾਕੇ ਦਾ, ਆਪਣੇ ਟਰੈਕਟਰ ਲੈ ਕੇ ਨਾਲ ਤਵੀਆਂ ਫਾਲੇ ਜਿਨ੍ਹਾਂ ਵੱਲੋਂ ਹੱਥਾਂ ਵਿੱਚ ਫੜ ਕੇ ਉਹਨਾਂ ਵੱਲੋਂ ਇਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ Daily news Chamkaur sahib ਤੋਂ, ਚਮਕੌਰ ਸਾਹਿਬ ਤੋਂ ਸੰਧੂਆਂ ਰੋਡ ਤੇ, ਜੋ ਕਿ ਇਲਾਕੇ ਦੇ ਅੱਧਾ ਆਸ-ਪਾਸ ਜੇ ਇਹ ਅੱਗ ਨਾ ਕਾਬੂ ਆਉਂਦੀ ਤਾਂ ਇਹ ਕਈ ਪਿੰਡਾਂ ਦੇ ਵਿੱਚੋਂ ਸੈਂਕੜੇ ਏਕੜ ਜੋ ਕਣਕ ਸੜ ਕੇ ਸੁਆਹ ਹੋ ਜਾਣੀ ਸੀ। Daily news Chamkaur sahib ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਦੇਖ ਸਕਦੇ ਹੋ ਕਈ ਦਰਜਨ ਦੇ ਕਰੀਬ ਖੇਤਾਂ ਨੂੰ ਅੱਗ ਲੱਗੀ ਹੈ, ਜਿਸ ਦੇ ਵਿੱਚ ਕਈ ਏਕੜ ਹੈ, ਚਾਰ ਤੋਂ ਪੰਜ ਏਕੜ ਕਣਕ ਨੂੰ ਅੱਗ ਲੱਗੀ ਹੈ। ਕਣਕ ਦੇ ਤੁਹਾਨੂੰ ਕਣਕ ਵੀ ਦਿਖਾਵਾਂਗੇ ਜਿੱਥੇ ਜਲੀ ਹੋਈ ਹੈ। ਇਹ ਤਾਂ ਤੁਹਾਨੂੰ ਨਾੜ ਦਿਖਾ ਰਹੇ ਹਾਂ, ਕਣਕ ਵੀ ਦਿਖਾਵਾਂਗੇ ਜਦੋਂ ਜੋ ਕਿ ਪਾਲੀ ਹੋਈ ਫਸਲ ਪੂਰੀ ਤਰ੍ਹਾਂ ਸੜ ਚੁੱਕੀ ਹੈ। ਤਸਵੀਰਾਂ ਅਜੇ ਵੀ ਕਿਤੇ ਨਾ ਕਿਤੇ, ਕਿਉਂਕਿ ਇਹ ਅੱਗ ਹੈ, ਹਵਾ ਦੇ ਨਾਲ ਵੱਧਦੀ ਰਹਿੰਦੀ ਹੈ। ਲਾਈਵ ਤਸਵੀਰਾਂ ਜਲੀਆਂ ਹੋਈਆਂ ਜੋ ਬੱਲਾਂ ਤੇ ਹਵਾ ਦੇ ਨਾਲ ਇਹ ਵਧੀ ਹੈ ਤੇ ਇਸ ਦੇ ਵਿੱਚ ਜੋ ਨੁਕਸਾਨ ਹੈ ਤੁਹਾਨੂੰ ਦਿਖਾਵਾਂਗੇ। ਇਹ ਕਣਕ ਸੀਗੀ ਨਾ ਇਹਦੇ ਵਿੱਚ ਜੀ?
ਆ ਪਈ ਆ ਜੀ ਥੱਲੇ ਬੱਲਾਂ ਪਈ।
ਬਿਲਕੁਲ ਜੀ, ਬੱਲਾਂ ਪਈਆਂ।
ਉਹਦੇ ਫੂਸ ਦੇ ਸਰੋਂ
ਉਹ ਉਸ ਨੂੰ ਅੱਗ ਲਾਈ ਬਸ।
ਸਰਪੰਚ, ਤੁਸੀਂ ਕਦੋਂ ਤੁਹਾਨੂੰ ਪਤਾ ਲੱਗਿਆ?
ਅੱਜ ਇਹ ਪੰਚਾਇਤ ਚੱਲ ਪਈ ਦੀ ਜੱਤ ਆ, ਸਾਨੂੰ ਫੋਨ ਆਇਆ, ਫਾਇਰ ਬ੍ਰਿਗੇਡ ਵਾਲੇ ਆ ਗਏ ਆ ਕੇ।
ਹਾਂਜੀ, ਓਕੇ। ਆ ਬਿਲਕੁਲ ਕਣਕ ਬਿਲਕੁਲ ਹੀ ਸੜ ਚੁੱਕੀ ਆ ਨਾ।
ਕਣਕੇ ਦੀ, ਹਾਂਜੀ, ਇਹ ਵੀ ਕਣਕ, ਸਾਰੇ ਕਣਕੇ ਆ।
ਇਹ ਕਣਕ ਆ
ਅੱਠ ਦਸ ਕਿੱਲੇ ਤਕਰੀਬਨ ਜਲ ਗਏ।
ਅੱਠ ਦਸ ਦੇ ਕਿੱਲੇ ਦੇ ਬੰਦੇ ਨੇ ਸਰੋਂ ਨੂੰ ਕਹਿੰਦੇ ਅੱਗ ਲਾਈ ਹੋਈ ਸੀ ਨੇ।
ਦੱਸਣ ਹਾਂਜੀ, ਸੁਣਨ ਵਿੱਚ ਤਾਂ ਐਵੇਂ ਹੀ ਆਇਆ ਉਹ ਆ ਜੀ ਕਿਸੇ ਬੰਦੇ ਨੇ ਹੁਣ ਆਪਣੇ ਉਹਦੇ
ਦੇਖੋ, ਬੰਦੇ ਨੇ ਜਾਣ ਬੁੱਝ ਵੀ ਤੂੰ ਇਹੋ ਜਿਹੇ ਸਮੇਂ ਤਾਂ ਬੰਦਾ ਊਂ ਨਹੀਂ ਅੱਗ ਲਾਉਂਦਾ, ਬਣਦੀ ਨਹੀਂ ਜੀ ਗੱਲ।
ਚਲੋ ਪੰਜ ਸੱਤ ਦਿਨ ਦਸ ਦਿਨ ਰੁਕ ਜਾਓ, ਕਿੰਨਾ ਹੁਣ ਨੁਕਸਾਨ ਹੋ
ਬਿਲਕੁਲ, ਨਾਲੇ ਕੀ ਜ਼ਰੂਰੀ ਹੈ ਜੀ ਹੁਣ ਕਿਸੇ ਦੀ ਪੁੱਤਾਂ ਵਾਂਗੂ ਪਾਲੀ ਹੋਈ ਦੇਖ ਸਕਦੇ ਹੋ ਫਸਲ, ਕਣਕ ਦੀਆਂ ਬੱਲਾਂ, ਇਹ ਕਿਸੇ ਦੇ ਦਾਣਾ ਜੋ ਮੂੰਹ 'ਚ ਪੈਣਾ ਸੀ, ਉਹ ਛੇ ਮਹੀਨੇ ਦੀ ਪਾਲੀ ਹੋਈ ਫਸਲ ਜੋ ਇਸ ਹੁਣ ਧਰਤੀ ਤੇ ਦੇਖੋ।
ਦੇਖ ਲਓ ਆਹ ਫਸਲ ਕਿੱਕਣਾ ਪਈ ਆ ਜੀ ਥੱਲੇ।
ਹਾਂਜੀ, ਲੱਗੀ ਹੋਈ ਜੀ। ਦੇਖ ਸਕਦੇ ਹੋ ਕਣਕ ਜੋ ਸੜ ਕੇ ਸੁਆਹ ਹੋ ਚੁੱਕੀ ਹੈ, ਜਿਸ ਦੇ ਵਿੱਚ ਕਣਕ ਜਲੀ ਹੋਈ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਜੇ ਨਾ ਪਹੁੰਚਦੀ ਤਾਂ ਇਹ ਕਾਬੂ ਨਹੀਂ ਸੀ ਹੋਣੀ। ਤੇ ਦੇਖ ਸਕਦੇ ਹੋ, ਤੇ ਕਈ ਕਿਸਾਨ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਵੱਲੋਂ ਨਾੜ ਨੂੰ ਅੱਗ ਲਗਾਈ ਜਾਂਦੀ ਹੈ ਤਾਂ ਉਹਨਾਂ ਤੇ ਪਰਚੇ ਮਾਮਲੇ ਦਰਜ ਕਰਨ ਦੇ ਲਈ ਤਾਂ ਪਹੁੰਚ ਜਾਂਦੇ ਆ, ਪਰੰਤੂ ਹੁਣ ਦੇਖ ਸਕਦੇ ਹੋ ਇਹ ਪੁੱਤਾਂ ਵਾਂਗੂ ਪਾਲੀ ਹੋਈ ਬੱਲਾਂ ਐਨ ਫਸਲ ਜਲ ਚੁੱਕੀ ਹੈ ਇੱਕ ਵਿਅਕਤੀ ਦੀ ਅਣਗਹਿਲੀ ਦੇ ਨਾਲ। ਤਸਵੀਰਾਂ Daily news ਸ੍ਰੀ ਚਮਕੌਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ, ਕਈ ਏਕੜ ਕਣਕ ਵੀ।
ਜਿਹੜਾ ਦਰਖਤ ਖੜਾ ਪਪੂਲਰ ਦਾ, ਇਹਦੇ ਬੈਕ ਸਾਈਡ ਤੋਂ ਆਈ ਆ।
ਆ ਪਪੂਲਰ ਦਰਖਤ ਖੜਾ, ਅੱਛਾ ਉਹ ਸਾਹਮਣੇ ਆ ਨਾਲ ਆਹੀ ਬਸ ਇੱਥੋਂ ਹੀ ਸ਼ੁਰੂ ਹੋਈ ਹੈ ਜੀ।
ਹਾਂਜੀ, ਉਹ ਪੱਛ ਸੜਕ ਪੁਲ ਤੇ ਬੱਸ ਆ, ਉਹ ਜਿੱਥੇ ਮੋਟਰਸਾਈਕਲ।
ਅਖਤਿਆਰ ਸਿੰਘ ਦੇ ਖੇਤ ਚੋਂ,
ਅੱਛਾ, ਇਹ ਮੁਖਤਿਆਰ ਸਿੰਘ ਦਾ ਖੇਤ ਹੈ।
ਹਾਂਜੀ।
ਬਿਲਕੁਲ ਜੀ, ਮੁਖਤਿਆਰ ਸਿੰਘ, ਤੁਸੀਂ ਦੇਖ ਸਕਦੇ ਹੋ ਨਾੜ।
ਠੇਕੇ ਪਰ ਲਿਆ ਹੋਇਆ ਜੀ ਰੱਤੋਂ ਦਾ ਫਿਰ।
ਨੋਨੀ ਦੇ ਖੇਤ।
ਅੱਛਾ, ਨੋਨੀ ਦੇ ਰਤੋ ਦੇ ਬੰਦੇ ਨੇ ਠੇਕੇ 'ਤੇ ਲਿਆ ਵਾ। ਬਿਲਕੁਲ। ਤੇ ਅੱਗ ਲੱਗਣ ਦਾ ਜੋ ਕਾਰਨ ਹੈ, ਇਹ ਹੀ ਦੱਸਿਆ ਜਾ ਰਿਹਾ ਕਿ ਉੱਥੇ ਨਾੜ ਦੀ ਬਜਾਏ ਉਹਨਾਂ ਵੱਲੋਂ ਜੋ ਸਰੋਂ ਵੱਢੀ ਹੋਈ ਸੀ ਉਸ ਨੂੰ ਅੱਗ ਲਗਾਈ ਹੈ। ਉਸ ਤੋਂ ਬਾਅਦ ਇਹ ਕਣਕ ਨੂੰ ਪਈ ਹੈ, ਕਣਕ ਦੇ ਨਾਲ ਨਾੜ ਨੂੰ ਪਈ ਹੈ। ਕਈ ਏਕੜ ਤਾਂ ਕਣਕ ਜਲੀ ਹੈ ਤੇ ਨਾਲ ਹੀ ਜੋ ਫਸਲ ਵੱਢ ਹੋ ਚੁੱਕੀ ਸੀ ਉਹਨਾਂ ਦਾ ਨਾੜ ਵੀ ਸੜਿਆ। ਤੇ ਇੱਥੇ ਆਸ-ਪਾਸ ਦੇ ਘਰ ਤੁਸੀਂ ਦੇਖ ਸਕਦੇ, ਦੂਰ ਤੱਕ ਫਾਇਰ ਬ੍ਰਿਗੇਡ ਦੀ ਟੀਮ, ਲੋਕ ਖੜੇ ਦਿਖਾਈ ਦੇ ਰਹੇ ਨੇ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵਿਅਕਤੀ ਦਾ ਕਿੱਡਾ ਨੁਕਸਾਨ ਜਿਸ ਕਿਸਾਨ ਦਾ ਹੋਇਆ, ਤਾਂ ਉਹ ਕਿਸ ਤਰ੍ਹਾਂ ਇਸ ਦਾ ਭਰਪਾਈ ਕਰੇਗਾ। ਪੁੱਤਾਂ ਵਾਂਗੂ ਪਾਲੀ ਫਸਲ ਸੜ ਕੇ ਸੁਆਹ ਹੋ ਚੁੱਕੀ ਹੈ। ਤੇ ਸਰਪੰਚ ਸੈਦਪੁਰ, ਵੱਖ-ਵੱਖ ਪਿੰਡਾਂ ਦੇ ਸਰਪੰਚ ਤੇ ਲੋਕ ਇਕੱਠੇ ਹੋਏ ਹੋਏ ਨੇ ਵੀ ਤਾਂ ਜੋ ਉਹਨਾਂ ਟਰੈਕਟਰਾਂ ਨਾਲ ਪਾਇਆ ਜਾ ਰਿਹਾ। ਜੀ ਜੀ ਜੀ, ਓਕੇ, ਠੀਕ ਹੈ। ਅਜੇ ਹੈ ਉਹ ਨਹੀਂ ਬਿਮਾਰ ਕਣਕ। ਪੰਜ ਚਾਰ ਤੋਂ ਪੰਜ ਏਕੜ ਕਣਕ ਆਵੇ ਜੀ ਤੇ ਨਾੜ ਆ ਅੱਠ ਦਸ ਏਕੜ। ਠੀਕ ਠੀਕ ਹੈ, ਠੀਕ। ਇਹ ਤਸਵੀਰਾਂ Daily news ਸ੍ਰੀ ਚਮਕੌਰ ਸਾਹਿਬ ਤੋਂ ਦੇਖ ਸਕਦੇ ਹੋ ਤੁਸੀਂ।